ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। ਹਾਂਜੀ ਬਾਈ, ਅੱਜ ਤੁਹਾਡੇ ਵਾਸਤੇ ਇੱਕ ਟਰਾਲਾ ਲੈ ਕੇ ਆਏ ਆ। ਪਹਿਲਾਂ ਉਹਦਾ ਬੈੱਡ ਚੈੱਕ ਕਰੋ, ਬਹੁਤ ਸ਼ੌਂਕ ਨਾਲ ਤਿਆਰ ਕਰਾਇਆ ਬਾਈ ਦਾ, ਬਹੁਤ ਹੈਵੀ ਹੈ। ਜਾਲੀ ਜੂਲੀ ਲਾ ਕੇ ਪੂਰੀ ਵਧੀਆ ਪੂਰਾ ਓਕੇ ਕਰਿਆ ਹੋਇਆ ਬਾਈ ਦਾ। ਬਹੁਤ ਭਾਰੀ ਬੈੱਡ ਹੈਗਾ, ਕੋਈ ਹਲਕਾ ਨਹੀਂ ਵੀ। ਬਾਈ ਦਾ ਉੱਤੇ ਸਰਦਾਰੀ ਲਿਖਾਇਆ ਹੋਇਆ ਪੂਰੇ ਸ਼ੌਂਕ ਨਾਲ। ਬਾਈ ਨੇ ਬਾਹਰ ਜਾਣਾ, ਬਾਹਰ ਜਾਣ ਦਾ ਕਰਕੇ ਬਾਈ ਸੇਲ ਕਰ ਰਿਹਾ। ਆਹ ਟਰਾਲਾ ਜੀ ਬਾਈ ਜੀ, ਪੂਰੇ ਸ਼ੌਂਕ ਨਾਲ ਟਰਾਲਾ ਤਿਆਰ ਕੀਤਾ, ਸਮਾਣੇ ਦਾ ਬਣਿਆ ਹੋਇਆ, ਪੂਰਾ ਹੈਵੀ ਟਰਾਲਾ ਹੈਗਾ। 80-85 ਪੈਸੇ ਟਾਇਰ ਪਏ ਆ ਟਰਾਲੇ ਦੇ। ਹਿੰਦੁਸਤਾਨ ਦਾ ਜੈਕ ਲੱਗਿਆ ਪੂਰਾ ਹੈਵੀ, ਤਿੰਨ ਸਟੇਜ। ਫਰਸ਼ ਫੁਰਸ਼ ਦੇਖ ਲਓ ਟਰਾਲੇ ਦੀ, ਪੂਰੀ ਸਾਫ਼ ਆ, ਬਾਈ ਨੇ ਧੋਤਾ ਵੀ ਨਹੀਂ ਹਜੇ। ਬਾਕੀ ਫੈਂਸੀ ਪੂਰਾ ਕੰਮ ਹੋਇਆ ਵਾ। ਪੈਰ ਵਾਲੇ ਲੋਕ ਤੇ ਆ ਪੂਰੀਆਂ ਖੁੱਲਣ ਖੱਲਣ ਪੂਰੀਆਂ ਲੱਗੀਆਂ ਹੋਈਆਂ। ਫਰਸ਼ ਦੇਖ ਲਓ ਬਾਈ, ਪੂਰਾ ਸਾਫ਼ ਪਿਆ ਫਰਸ਼, ਜਹਾਜ਼ੀ ਚਾਦਰ ਦਾ ਫਰਸ਼ ਲੱਗਿਆ ਹੋਇਆ। ਰੰਗ ਰੁੰਗ ਦਾ ਬਣੇ ਥੋੜ੍ਹਾ ਚਿਰ ਹੋਇਆ, ਬਾਈ ਨੇ ਪੂਰੇ ਸ਼ੌਂਕ ਨਾਲ ਤਿਆਰ ਕਰਾਇਆ ਸੀ। ਟੂਲਾਂ ਟਾਲਾਂ ਪੂਰੀਆਂ ਵਧੀਆ ਪਈਆਂ, ਬਾਈ ਨੇ ਪੂਰੀ ਸੰਭਾਈ ਰੱਖੀ ਹੈ ਟਰਾਲੇ ਦੀ। ਬਾਈ ਨੇ ਬਾਹਰ ਜਾਣ ਕਰਕੇ ਸੇਲ ਕਰਨਾ ਟਰਾਲਾ। ਚਾਰੇ ਟਾਇਰ 80-85 ਪੈਸੇ ਪਏ ਆ ਟਾਇਰ। ਪੂਰਾ ਸਾਫ਼ ਵਧੀਆ ਟਰਾਲਾ ਹੈਗਾ। ਗਾਡਰ ਗੂਡਰ ਪੂਰੇ ਵਧੀਆ ਗੇ, ਪੌੜੀ ਪੂੜੀ ਲਾਈ ਹੋਈ ਬਾਈ ਦੀ ਪੂਰੀ ਵਧੀਆ। ਜੈਕ ਬਹੁਤ ਹੈਵੀ ਹੈ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ, ਨੰਬਰ ਅਸੀਂ ਸਕਰੀਨ ਤੇ ਪਾਵਾਂਗੇ। ਬਾਈ ਨੇ ਡਿਮਾਂਡ ਕੀਤੀ ਆ 2,10,000 ਰੁਪਈਆ ਟਾਇਰਾਂ ਸਮੇਤ। ਜੇ ਕਿਸੇ ਵੀਰ ਨੇ ਟਾਇਰ ਨਹੀਂ ਲੈਣੇ ਤਾਂ 1,80,000 ਰੁਪਈਏ ਦਾ ਬਾਈ ਟਰਾਲਾ ਦੇਊਗਾ ਇਹ। 2,10,000 ਰੁਪਈਆ ਟਾਇਰਾਂ ਸਮੇਤ ਦੇਊਗਾ ਬਾਈ, 1,80,000 ਰੁਪਈਏ ਦਾ ਬਗੈਰ ਟਾਇਰਾਂ ਤੋਂ। ਸਾਰੇ ਦਰਸ਼ਕ ਵੀਰਾਂ ਨੂੰ ਦੱਸਿਆ ਜਾਂਦਾ ਬਾਈ। ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ। ਪ੍ਰੋਪਰ ਜੇ ਆਪਾਂ ਕਹੀਏ ਵੀ ਇੱਕ ਰੇਟ ਤਾਂ ਕੋਈ ਹੁੰਦਾ ਹੀ ਨਹੀਂ। ਜੇ ਤੁਸੀਂ ਆਓਗੇ, ਬਾਈ ਨਾਲ ਸੰਪਰਕ ਕਰੋਗੇ ਤਾਂ ਮੌਕੇ ਤੇ ਮਾਣ ਤਾਣ ਤੁਹਾਡਾ ਜ਼ਰੂਰ ਕੀਤਾ ਜਾਊਗਾ। ਬਾਈ ਨੇ ਬਾਹਰ ਜਾਣ ਕਰਕੇ ਵੇਚਣਾ ਗਾ। ਜੇ ਕਿਸੇ ਵੀਰ ਨੇ ਲੋੜ ਹੋਵੇ ਤਾਂ ਟਰਾਲਾ ਭਾਅ 'ਚ ਹੀ ਬਣੂਗਾ ਬਾਈ, ਮਾਣ ਤਾਣ ਪੂਰਾ ਫੁੱਲ ਕਰੂਗਾ। ਬਾਈ ਨੇ ਕਿਹਾ, ਕਹਿੰਦਾ ਪੂਰੇ ਮਾਣ ਤਾਣ ਫੁੱਲ ਕਰਾਂਗੇ।
ਓਕੇ ਜੀ, ਨੰਬਰ ਤੁਹਾਨੂੰ ਸਕਰੀਨ ਤੇ ਪਾ ਦਿਆਂਗੇ, ਕਿਸੇ ਵੀ ਵੀਰ ਨੇ ਸੰਪਰਕ ਕਰਨਾ ਹੋਵੇ ਬਾਈ ਨਾਲ ਜ਼ਰੂਰ ਕਰਿਓ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ, ਧੰਨਵਾਦ ਜੀ।